ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਚੋਣ ਹਲਕੇ ਲੰਬੀ 'ਚ ਕਾਂਗਰਸ ਦਾ ਧਰਨਾ। ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੇ ਧਰਨੇ 'ਚ ਕਾਨੂੰਨ ਵਿਵਸਥਾ ਸਮੇਤ ਕਿਸਾਨਾਂ ਨਾਲ ਜੁੜੇ ਮੁੱਦੇ ਮੁੱਖ। ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰਾਂ ਦੀ ਚੱਲੀ ਤਾਂ ਆਪਣੀ ਮਰਜ਼ੀ ਨਾਲ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਵੀ ਚੁਣ ਲੈਣਗੇ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਧਿਆਨ ਸਿੰਘ ਮੰਡ ਤੇ ਵਰੇ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਮੱਕੜ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਾਂਚ ਰਿਪੋਰਟ ਲੈ ਕੇ ਡਿਪਟੀ ਸੀਐਮ ਸੁਖਬੀਰ ਬਾਦਲ ਨੂੰ 20 ਜੁਲਾਈ ਨੂੰ ਮੰਡ ਨੇ ਤਲਬ ਕੀਤਾ ਹੈ।
ਸ੍ਰੀ ਸੁਖਬੀਰ ਸਿੰਘ ਬਾਦਲ ਇਸ ਘਟਨਾਕ੍ਰਮ ਬਾਰੇ ਹੁਣ ਤੱਕ ਆਪਣੀ ਜਾਂਚ ਰਿਪੋਰਟ ਜਿਹੜੀ ਹੈ ਉਹ 20 ਜੁਲਾਈ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਕਰਨ।
ਮੈਨੂੰ ਇਹ ਦੱਸੋ ਵੀ ਪਹਿਲਾਂ ਤਾਂ ਇਹਨਾਂ ਦਾ ਜਿਹੜਾ ਅਸਤਿਤਵ ਹੈ ਉਹ ਹੈ ਕੀ ਹੈ? ਇਹ ਉਹ ਲੋਕ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਨਕਾਰੇ ਹੋਏ ਲੋਕ ਨੇ, ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ।
ਕਬੂਤਰਬਾਜ਼ਾਂ ਦੇ ਜਾਲ 'ਚ ਸਾਊਦੀ ਅਰਬ 'ਚ ਫਸੇ 30 ਚੋਂ 26 ਭਾਰਤੀ ਨੌਜਵਾਨ ਮੁਲਕ ਪਰਤੇ। ਦਮਾਮ ਸ਼ਹਿਰ 'ਚ ਫਸੇ ਨੌਜਵਾਨਾਂ ਵੱਲੋਂ ਸੋਸ਼ਲ ਮੀਡੀਆ ਰਾਹੀਂ ਮਦਦ ਦੀ ਗੁਹਾਰ ਲਾਉਣ ਤੋਂ ਬਾਅਦ ABP ਸਾਂਝਾ ਨੇ ਪ੍ਰਮੁੱਖਤਾ ਨਾਲ ਮੁੱਦਾ ਚੁੱਕਿਆ ਸੀ। ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਨੇ ਵਿਦੇਸ਼ ਮੰਤਰਾਲੇ ਦੀ ਮਦਦ ਨਾਲ ਕਰਵਾਈ ਨੌਜਵਾਨਾਂ ਦੀ ਵਤਨ ਵਾਪਸੀ।
ਉਹਨਾਂ ਨੇ ਸਾਨੂੰ ਕਿਹਾ ਕਿ 35,000 40,000 ਬਣੂਗਾ ਉੱਥੇ ਹੀ। ਉੱਥੇ ਤਾਂ ਜਾ ਕੇ ਜਦੋਂ ਉੱਥੇ ਦੇਖਿਆ ਜੀ, ਕੰਪਨੀਆਂ ਬਹੁਤ ਖਰਾਬ ਸੀ, ਯਾਨੀ ਕਿ 11 ਮਹੀਨੇ ਹੋ ਗਏ ਗਏ ਸਾਨੂੰ ਜੀ। 11 ਮਹੀਨੇ ਵਿੱਚ ਸਿਰਫ ਦੋ ਵਾਰੀ ਸੈਲਰੀ ਦਿੱਤੀ ਉਹਨਾਂ ਨੇ।
ਸੋਚਿਆ ਜਾਂਦਾ ਹੈ ਕਿ ਆਪਾਂ ਘਰਦਿਆਂ ਦੇ ਮਾਂ ਪਿਓ ਦਾ ਆਪਣਾ ਹੱਥ ਵੰਡਾ ਸਕੀਏ, ਆਪਣੇ ਕਰਜ਼ੇ ਜਿਹੜੇ ਆ ਲਾਹ ਸਕੀਏ, ਪਰ ਇਹਨਾਂ ਟਰੈਵਲ ਏਜੰਟ ਜਿਹੜੇ ਆ ਉਹ ਸਾਨੂੰ ਲੁੱਟ ਕੇ।
ਪੰਜਾਬ 'ਚ ਮਨ ਜਿਹਾ ਅੱਕਿਆ ਪਿਆ ਸੀ ਨਸ਼ਿਆਂ ਕਰਕੇ, ਬਹੁਤ ਜਨਤਾ ਕਰਦੀ ਸੀ, ਨਾਲ ਦੇ ਯਾਰ ਦੋਸਤ ਬਹੁਤ ਕਰਦੇ ਕਰਕੇ ਤੇ ਚਲੇ ਗਏ।
ਚਾਰ ਮੁੰਡੇ ਇਹੋ ਜਿਹੇ ਨੇ ਜਿਨ੍ਹਾਂ ਤੇ ਥੋੜ੍ਹੇ ਜਿਹੇ ਉੱਥੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ, ਸੋ ਅਸੀਂ ਸੰਪਰਕ 'ਚ ਆ ਉਹਨਾਂ ਦੇ, ਉਹ ਕੇਸਾਂ ਨੂੰ ਕਲੀਅਰ ਕਰਾ ਕੇ ਉਹਨਾਂ ਨੂੰ ਵੀ ਜਲਦੀ ਲੈ ਕੇ।
ਸ਼ਿਮਲਾ ਨੇੜੇ ਛਰਾਬੜਾ 'ਚ ਪ੍ਰਿਯੰਕਾ ਵਾਡਰਾ ਦਾ ਬਣ ਰਿਹਾ ਘਰ ਵਿਵਾਦਾਂ 'ਚ ਘਿਰਿਆ। ਸ਼ਿਮਲਾ ਤੋਂ ਬੀਜੇਪੀ ਵਿਧਾਇਕ ਸੁਰੇਸ਼ ਭਾਰਦਵਾਜ ਨੇ ਉਸਾਰੀ ਦੀ ਮਨਜ਼ੂਰੀ ਨੂੰ ਰੱਦ ਕੀਤੇ ਜਾਣ ਦੀ ਮੰਗ ਕੀਤੀ। ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਪੱਤਰ ਲਿਖ ਕੇ ਕਿਹਾ, ਰਾਸ਼ਟਰਪਤੀ ਦੇ ਸਮਰ ਰੈਜ਼ੀਡੈਂਸ ਨੇੜੇ ਹੋਣ ਕਾਰਨ ਇਲਾਕਾ ਕਾਫੀ ਸੰਵੇਦਨਸ਼ੀਲ।
बहुत ही हाईली सेंसिटिव सिक्योरिटी जोन है वो। उस स्थान पर जितने भी लोगों ने वहाँ ज़मीनें भी खरीदी, उनको किसी प्रकार की कंस्ट्रक्शन अलाउड नहीं।
ਮਹਿਲਾ ਲੜਾਕੂ ਪਾਇਲਟਾਂ ਦਾ ਪਹਿਲਾ ਬੈਚ ਇੰਡੀਅਨ ਏਅਰ ਫੋਰਸ 'ਚ ਸ਼ਾਮਲ। ਹੈਦਰਾਬਾਦ 'ਚ ਪਾਸਿੰਗ ਆਊਟ ਪਰੇਡ ਦੌਰਾਨ ਤਿੰਨ ਮਹਿਲਾ ਪਾਇਲਟਾਂ ਨੇ ਭਰੀ ਰਸਮੀ ਉਡਾਨ। ਏਅਰ ਫੋਰਸ ਅਕਾਦਮੀ 'ਚ ਰੱਖਿਆ ਮੰਤਰੀ ਮਨੋਹਰ ਪਰੀਕਰ ਦੀ ਮੌਜੂਦਗੀ 'ਚ ਪਾਸਿੰਗ ਆਊਟ ਪਰੇਡ।